ਵੀਰੇ, ਮੈਂ ਬਠਿੰਡੇ ਤੋਂ ਰਹਿਣਾ।
ਹਾਂਜੀ।
ਬਾਇਓਮੈਟ੍ਰਿਕ ਸੀ ਅੱਜ ਜਲੰਧਰ ਜੀ ਬਾਰਾਂ ਵਜੇ। ਹੁਣ ਬਹੁਤ ਔਖਾ ਹੋ ਰਿਹਾ ਜੀ।
ਤੇ ਹੁਣ ਕਿੱਥੇ ਖੱਜਲ ਖਵਾਰ ਹੋ ਰਹੇ ਹੋ?
ਖੱਜਲ ਹੁਣ ਮੋਗੇ ਫਿਰਦਾ ਜੀ, ਪੁਲ ਦੇ ਥੱਲੇ, ਕਿਤੇ ਬੱਸ ਸਟੈਂਡ।
ਕੀ ਕਹਿਣਾ ਚਾਹੋਗੇ ਜਿਹੜੀਆਂ ਇੱਦਾਂ ਹੜਤਾਲਾਂ ਕਰਦੇ ਆ?
ਹੁਣ ਕੀ ਹੈ, ਇਹ ਤਾਂ ਹੁਣ ਗਲਤ ਗੱਲ ਹੈ ਜੀ।
क्या परेशानी आ रही है?
ਸਰ, ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
अ, कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ, ਜਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਸਵਾਰੀ ਨਾ ਹੋਵੇ, ਠੀਕ ਹੈ ਨਾ, ਅਖਬਾਰਾਂ ਦਾ ਵੀ ਕੰਮ ਨਹੀਂ ਚੱਲਣਾ ਹੈਗਾ। ਜਦੋਂ ਜਦੋਂ ਕੰਮ ਕਿਸੇ ਦਾ ਵੀ ਨਹੀਂ ਚੱਲਣਾ ਹੈਗਾ, ਜਦੋਂ ਸਵਾਰੀ ਨਾਲ ਸਵਾਰੀ ਦੇ ਨਾਲ ਹੀ ਕੰਮ ਚੱਲਦਾ ਹੈਗਾ। ਟ੍ਰੇਡ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਆ। ਟ੍ਰੇਡ ਯੂਨੀਅਨ ਨੇ ਆਪਣੀ ਮੰਗਾਂ ਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ, ਠੀਕ ਹੈ ਜੀ। ਸਰਕਾਰ ਨੂੰ ਆਪਣਾ ਇੰਤਜ਼ਾਮ ਕਰਨਾ ਚਾਹੀਦਾ ਸੀ ਪਹਿਲੇ ਹੀ ਆਪਣੇ ਵੱਲੋਂ ਤੇ ਟ੍ਰੇਡ ਯੂਨੀਅਨ ਜੋ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ।
ਜਿੱਥੇ ਵੀ ਮੁਲਾਜ਼ਮ ਕੰਮ ਕਰ ਰਿਹਾ, ਜਿਹੜੇ ਵੀ ਅਦਾਰੇ ਦੇ ਵਿੱਚ ਕੰਮ ਕਰ ਰਿਹਾ, ਉਹ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀ ਸਰਕਾਰ ਤੱਕ ਪਹੁੰਚਾ ਰਹੇ ਆ ਕਿਸਾਨ ਵੀਰ, ਅਸੀਂ ਉਹਨਾਂ ਦੇ ਨਾਲ ਤਨ ਤੇਈ ਨਾਲ ਲੱਗੇ ਹੋਏ ਆ।
ਡਰਾਈਵਰ ਡਰਾਈਵਰੀ ਕਰਨ ਤੋਂ ਮਜਬੂਰ ਹੋ ਜਾਊਗਾ ਵੀ ਉਹਨੂੰ ਛੱਡਣੀ ਪੈ ਜਾਊਗੀ ਡਰਾਈਵਰੀ। ਉਹਦਾ ਪਰਿਵਾਰ ਵੀ ਕਹਿ ਰਿਹਾ, ਇਹ ਕਾਨੂੰਨ ਸੁਣਨ ਲੱਗਿਆ ਕਹਿ ਰਿਹਾ, ਜਿੱਦਣ ਲਾਗੂ ਕਰਤਾ ਜਾਂ ਧੱਕਾ ਹੋਇਆ, ਉਸ ਦਿਨ ਤੋਂ ਤਾਂ ਉਹਨੇ ਡਰਾਈਵਰੀ ਨਹੀਂ ਕਰਨੀ, ਕਿਉਂਕਿ ਇੰਨੀ ਸਜ਼ਾ ਜੇਕਰ ਉਹ ਚੱਕ ਕੇ ਮਰੀਜ਼ ਨੂੰ ਲੈ ਕੇ ਜਾਂਦਾ, ਐਕਸੀਡੈਂਟ ਦੇ ਵਿੱਚ ਕਿਸੇ ਨੂੰ ਲੈ ਕੇ ਜਾਂਦਾ, ਫਸਟ ਏਡ ਵੀ ਦਵਾਉਂਦਾ ਤਾਂ ਵੀ ਉਹਨੂੰ ਸਜ਼ਾ ਹੈ। ਜੇਕਰ ਅਚਨਚੇਤ ਭਾਵੇਂ ਮਰਨ ਵਾਲੇ ਦਾ ਕਸੂਰ ਹੋਵੇ ਜਾਂ ਫੱਟੜ ਹੋਣ ਵਾਲੇ ਦਾ ਕਸੂਰ ਹੋਵੇ, ਸਜ਼ਾ ਜਿਹੜੀ ਡਰਾਈਵਰ ਨੂੰ ਦਿੱਤੀ ਜਾਊਗੀ।
ਲੰਬਾ ਸਮਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ, ਜਿਹੜੀਆਂ ਮੰਗਾਂ ਸਰਕਾਰ ਨੇ ਮੰਗੀਆਂ ਇੰਟਰਨੈਸ਼ਨਲ ਪੱਧਰ ਤੇ ਮੰਨਣ ਦੀ ਸ਼ਲਾਘਾ ਜਿੱਥੇ ਹੋਈ ਸੀ, ਉੱਥੇ ਹੁਣ ਫੇਰ ਤੋਏ ਤੋਏ ਹੋਈ ਜਾਂਦੀ ਹੈ ਕਿ ਸਾਰੀਆਂ ਮੰਗੀਆਂ ਵੀਆਂ ਮੰਨਾਂ ਮੰਗਾਂ ਤੋਂ ਜੇ ਪ੍ਰਧਾਨ ਮੰਤਰੀ ਮੁੱਕਰ ਜੇ, ਸੈਂਟਰ ਮੁੱਕਰ ਜੇ, ਤੇ ਫਿਰ ਭਰੋਸਾ ਕਿਹਦਾ ਰਹੂਗਾ? ਇੱਥੋਂ ਤੱਕ ਇਹ ਲੱਗਦਾ ਹੈ ਵੀ ਫਿਰ ਵਿਸ਼ਵਾਸ ਕਿਹਦੇ ਤੇ ਕੀਤਾ ਜਾਵੇ?
ਕਿਸਾਨੀ ਅੰਦੋਲਨ ਦੀਆਂ ਕੁਝ ਜਿਹੜੀਆਂ ਮੰਗਾਂ ਰਹਿ ਗਈਆਂ ਸੀ ਬਾਕੀ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਤੇ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਲਗਾਈ ਜਾਵੇ। ਇਸ ਤੋਂ ਬਿਨਾਂ ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੰਟਰੈਕਟ ਬੇਸ ਤੇ ਠੇਕੇਦਾਰੀ ਸਿਸਟਮ ਹੈ ਭਰਤੀ ਦਾ, ਉਹਨੂੰ ਬੰਦ ਕਰਕੇ ਪੱਕੀ ਤੇ ਸਰਕਾਰੀ ਰੈਗੂਲਰ ਭਰਤੀ ਕੀਤੀ ਜਾਵੇ, ਮਜ਼ਦੂਰਾਂ ਦੀ ਦਿਹਾੜੀ ਹਜ਼ਾਰ ਰੁਪਈਆ ਕੀਤੀ ਜਾਵੇ, ਨਰੇਗਾ ਦੋ ਸੌ ਦਿਨ ਦਿੱਤੀ ਜਾਵੇ ਤੇ ਜਿਹੜੇ ਕਾਨੂੰਨ ਮਜ਼ਦੂਰ ਲੜ ਕੇ ਜਿਨ੍ਹਾਂ ਨੇ ਕਿਰਤ ਕਾਨੂੰਨ ਪ੍ਰਾਪਤ ਕੀਤੇ ਸੀਗੇ ਉਹਨਾਂ ਨੂੰ ਖਤਮ ਕਰਕੇ ਸਰਕਾਰ ਜਿਹੜੀ ਇਹ ਲੇਬਰ ਕੋਡ ਲੈ ਕੇ ਆਈ ਆ ਉਹਨਾਂ ਨੂੰ ਖਤਮ ਕੀਤਾ ਜਾਵੇ। ਇਹਦੇ ਨਾਲ ਹੀ ਜਿਹੜੀ ਨਵੀਂ ਸਿੱਖਿਆ ਨੀਤੀ ਲਿਆਂਦੀ ਗਈ ਆ, ਸਿੱਖਿਆ ਨੂੰ ਕਾਰਪੋਰੇਟ ਦੇ ਹੋਰ ਹਵਾਲੇ ਕਰਨ ਵਾਸਤੇ ਤੇ ਸਿੱਖਿਆ ਦਾ ਭਗਵਾਂਕਰਨ ਕਰਨ ਵਾਸਤੇ ਉਹ ਲਿਆਂਦੀ ਆ, ਉਹ ਨਿਊ ਨਿਊ ਐਜੂਕੇਸ਼ਨ ਪਾਲਿਸੀ ਰੱਦ ਕੀਤੀ ਜਾਵੇ। ਹਿੱਟ ਐਂਡ ਰਨ ਕਾਨੂੰਨ ਜਿਹੜਾ ਮੋਦੀ ਸਰਕਾਰ ਲੈ ਕੇ ਆਈ ਆ ਉਹਨੂੰ ਰੱਦ ਕੀਤਾ ਜਾਵੇ।
ਹਾਂਜੀ ਵੀਰ, ਅੱਜ ਤੁਸੀਂ ਮੋਗਾ ਚੌਂਕ ਦੇ ਵਿੱਚ ਪਹੁੰਚੇ ਹੋ, ਦਿਓ ਜਾਣਕਾਰੀ।
ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਜਿਹੜਾ ਉਲੀਕਿਆ ਗਿਆ, ਇਸ ਦੇ ਬਾਰੇ ਕਿਉਂਕਿ ਜਿਹੜੀ ਕਿਸਾਨਾਂ ਦੀ ਜਿਹੜੀ ਮੰਗ ਆ, ਉਹਨਾਂ ਦੇ ਵਿੱਚ ਮੁਲਾਜ਼ਮ ਭਾਰਤ ਜਿੱਥੇ ਵੀ ਮੁਲਾਜ਼ਮ ਕੰਮ ਕਰ ਰਿਹਾ, ਜਿਹੜੇ ਵੀ ਅਦਾਰੇ ਦੇ ਵਿੱਚ ਕੰਮ ਕਰ ਰਹੇ ਆ, ਉਹ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀ ਸਰਕਾਰ ਤੱਕ ਪਹੁੰਚਾ ਰਹੇ ਆ। ਕਿਸਾਨ ਵੀਰ, ਅਸੀਂ ਉਹਨਾਂ ਦੇ ਨਾਲ ਤਨ ਤੇਈ ਨਾਲ ਲੱਗੇ ਹੋਏ ਆ। ਕਿਉਂਕਿ ਸਾਰੀਆਂ ਮੰਗਾਂ, ਕਿਸਾਨ ਮੋਰਚੇ ਵਾਲੀ ਜਿਹੜੀ ਮੰਗਾਂ, ਉਹਨਾਂ ਦੇ ਵਿੱਚ ਮੁਲਾਜ਼ਮ ਮੰਗ ਵੀ ਸਾਡੀ ਜਾਰੀ ਆ। ਸਾਡੀ ਇਹ ਮੰਗ ਜਿਹੜੀ ਇੱਕ ਇੱਕ ਚਾਰ ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਨੂੰ ਕਿਸੇ ਨੂੰ ਵੀ ਜਿਹੜੀ ਆ ਪੁਰਾਣੀ ਪੈਨਸ਼ਨ ਜਿਹੜੀ ਹੁਣ ਤੱਕ ਨਹੀਂ ਮਿਲਦੀ ਪਈ। ਸਾਡੀ ਵੀ ਸਰਕਾਰ ਤੋਂ, ਸੈਂਟਰ ਸਰਕਾਰ ਨੂੰ ਤੇ ਪੰਜਾਬ ਗੌਰਮੈਂਟ ਨੂੰ ਅਪੀਲ ਹੈ ਇਸ ਐਜੀਟੇਸ਼ਨ ਰਾਹੀਂ ਵੀ ਸਾਡੀ ਜਿਹੜੀ ਪੈਨਸ਼ਨ ਹੈ ਇੱਕ ਇੱਕ ਚਾਰ ਦੀ, ਉਹ ਬਹਾਲੀ ਕੀਤੀ ਜਾਵੇ।
ਪ੍ਰਿਤਪਾਲ ਜੀ, ਅੱਜ ਦੀ ਜਿਹੜੀ ਹੜਤਾਲ ਚੱਲ ਰਹੀ ਹੈ, ਰਾਤ ਦੀਆਂ ਬੱਸ ਬਾਰਾਂ ਵਜੇ ਦੀਆਂ ਬੱਸਾਂ ਵੀ ਬੰਦ ਆ, ਤੁਸੀਂ ਵੀ ਅਖਬਾਰ ਦਾ ਕੰਮ ਕਰਦੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ, ਜਦੋਂ ਤੁਹਾਨੂੰ ਪਤਾ ਹੀ ਹੈ ਜਦੋਂ ਸਵਾਰੀ ਨਾ ਹੋਵੇ, ਠੀਕ ਹੈ ਨਾ, ਅਖਬਾਰਾਂ ਦਾ ਵੀ ਕੰਮ ਨਹੀਂ ਚੱਲਣਾ ਹੈਗਾ। ਜਦੋਂ ਜਦੋਂ ਕੰਮ ਕਿਸੇ ਦਾ ਵੀ ਨਹੀਂ ਚੱਲਣਾ ਹੈਗਾ, ਜਦੋਂ ਸਵਾਰੀ ਨਾਲ ਸਵਾਰੀ ਦੇ ਨਾਲ ਹੀ ਕੰਮ ਚੱਲਦਾ ਹੈਗਾ। ਟ੍ਰੇਡ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਹੈ, ਟ੍ਰੇਡ ਯੂਨੀਅਨ ਨੇ ਆਪਣੀ ਮੰਗਾਂ ਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ, ਠੀਕ ਹੈ ਜੀ। ਸਰਕਾਰ ਨੂੰ ਆਪਣਾ ਇੰਤਜ਼ਾਮ ਕਰਨਾ ਚਾਹੀਦਾ ਸੀ ਪਹਿਲੇ ਹੀ ਆਪਣੇ ਵੱਲੋਂ, ਤੇ ਟ੍ਰੇਡ ਯੂਨੀਅਨ ਜੋ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ ਆਪਣੇ ਵੱਲੋਂ। ਇਹ ਸਰਕਾਰ ਇਹ ਨਾ ਕਰੇ ਵੀ ਜੇ ਲੋਕਾਂ ਦੀ ਦਿੱਕਤਾਂ ਦਾ ਵੀ ਲੋਕ ਧਿਆਨ ਰੱਖੇ ਸਰਕਾਰ।
ਸ਼ਰਮਾ ਜੀ।
ਸੰਦੀਪ ਸ਼ਰਮਾ ਜੀ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ ਤੇ ਕਿੱਥੋਂ ਆਏ ਤੇ ਕਿੱਥੇ ਜਾਣਾ ਹੈ?
ਵੀਰੇ, ਮੈਂ ਬਠਿੰਡੇ ਤੋਂ ਰਹਿੰਦਾ।
ਹਾਂਜੀ।
ਬਾਇਓਮੈਟ੍ਰਿਕ ਸੀ ਅੱਜ ਜਲੰਧਰ ਜੀ ਬਾਰਾਂ ਵਜੇ।
ਠੀਕ।
ਹੁਣ ਬਹੁਤ ਔਖਾ ਹੋ ਰਿਹਾ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ, ਜਿਹੜਾ ਕੰਮ ਜ਼ਰੂਰੀ ਹੈ ਬਾਇਓਮੈਟ੍ਰਿਕ ਦਾ ਤਾਂ ਕੰਮ?
ਬਾਇਓਮੈਟ੍ਰਿਕ ਦਾ ਜ਼ਰੂਰੀ ਤਾਂ ਹੈਗਾ ਹੀ ਹੈ ਜੀ।
ਤੁਸੀਂ ਕਿੰਨੇ ਵਜੇ ਦਾ ਟਾਈਮ ਤੁਹਾਡਾ ਉੱਥੋਂ ਦਾ?
ਬਾਰਾਂ ਵਜੇ ਦਾ ਜੀ।
ਤੇ ਹੁਣ ਕਿੱਥੇ ਖੱਜਲ ਖਵਾਰ ਹੋ ਰਹੇ ਹੋ?
ਖੱਜਲ ਹੁਣ ਮੋਗੇ ਫਿਰਦਾ ਜੀ, ਪੁਲ ਦੇ ਥੱਲੇ, ਕਦੇ ਬੱਸ ਸਟੈਂਡ।
ਕੀ ਕਹਿਣਾ ਚਾਹੋਗੇ ਜਿਹੜੀਆਂ ਇੱਦਾਂ ਹੜਤਾਲਾਂ ਕਰਦੇ ਆ?
ਹੁਣ ਕੀ ਹੈ, ਇਹ ਤਾਂ ਹੁਣ ਗਲਤ ਗੱਲ ਹੈ ਜੀ।
ਆਪਣਾ ਨਾਂ ਸੋਨੀ ਹੈ ਜੀ। ਅਸੀਂ ਜਲੰਧਰ ਜਾਣਾ ਸਰ।
क्या परेशानी आ रही है आपको?
ਸਰ, ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
अ, कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
क्या कहना चाहोगे इस सरकारों को?
ਸਰਕਾਰ ਕੋ ਬਸ ਆਹੀ ਕਹਿਣਾ ਚਾਹੁੰਦੇ ਹਾਂ ਸਰ ਕਿ ਪਬਲਿਕ ਨੂੰ ਤੰਗ ਕੀਤਾ ਜਾਂਦਾ ਹੈ, ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਸਰ। ਓਕੇ।
ਅੱਜ ਦੇ ਬੰਦ ਦਾ ਕੀ ਕਹਿਣਾ ਚਾਹੋਗੇ ਤੁਸੀਂ, ਕਿਉਂ ਬੰਦ ਕੀਤਾ, ਕੀ ਲੋੜ ਪੈ ਗਈ ਜੀ?
ਦੇਖੋ ਜੀ, ਅੱਜ ਹਰੇਕ ਸਰੀਰ ਇੱਕ ਇੱਕ ਕੱਲੇ ਕੱਲੇ ਵਿਅਕਤੀ ਦਾ ਜਿਹੜਾ ਅੰਦਰੋਂ ਮਨ ਫੁੱਟਿਆ ਵੀ ਮੈਂ ਜਿਹੜਾ ਬੰਦ ਹੋਣਾ ਚਾਹੀਦਾ। ਅੱਜ ਤਾਂ ਭਾਰਤ ਬੰਦ ਟ੍ਰੇਡ ਯੂਨੀਅਨਾਂ ਨੇ ਸਾਰਿਆਂ ਦੇ ਕੱਲੇ ਕੱਲੇ ਦੇ ਵਿਊ ਲੈ ਕੇ, ਵਿਚਾਰ ਲੈ ਕੇ ਫਿਰ ਬੰਦ ਦਾ ਸੱਦਾ ਦਿੱਤਾ ਗਿਆ। ਇਹਦੇ ਵਿੱਚ ਜਿਹੜੇ ਆ ਕਾਲੇ ਕਾਨੂੰਨ ਬਣੇ ਹੋਏ ਨੇ, ਇਹਨਾਂ ਨੂੰ ਮਾਤ ਦੇਣ ਵਾਸਤੇ, ਇਹਨਾਂ ਦੇ ਤੁਰੰਤ ਰੋਕਣ ਵਾਸਤੇ ਇਹ ਜਿਹੜੀ ਆ ਅੱਜ ਦਾ ਭਾਰਤ ਬੰਦ ਦਾ ਸੱਦਾ। ਤੇ ਉਹ ਸਾਰਿਆਂ ਨੇ ਮੈਂ ਚੱਲ ਕੇ ਆਏ ਦੇਖਿਆ ਰਸਤੇ 'ਚ ਸਾਰੇ ਆ ਜਿਹੜੇ ਇਹਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੰਦ ਕਰ ਰਹੇ, ਕੋਈ ਹੱਲਾ ਗੁੱਲਾ ਨਹੀਂ, ਕੋਈ ਵਧੀਆ ਤਰੀਕੇ ਦੇ ਨਾਲ ਇਹਨੂੰ ਐਕਸ਼ਨ ਕਰ ਰਿਹਾ ਹੈ।
ਤੁਹਾ ਤੁਸੀਂ ਬੱਸ ਟਰਾਂਸਪੋਰਟ ਦੇ ਨਾਲ ਸੰਬੰਧਿਤ ਹੋ ਤੇ ਮੁਲਾਜ਼ਮ ਵੀ ਹੋ, ਤੇ ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲ ਰਿਹਾ ਤੇ ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਸਾਡੇ ਵੱਲੋਂ ਇਹ ਹੈ ਜੀ, ਜੇ ਜਿਹੜਾ ਕਾਨੂੰਨ ਬਣਾਇਆ ਨਾ, ਉਹਦਾ ਆਰਟੀਕਲ ਇੱਕ ਤੇ ਆਰਟੀਕਲ ਦੋ ਜਿਹੜਾ ਜਿਹੜੇ ਅਸੀਂ ਪੜ੍ਹੇ ਆ, ਉਹਦੇ ਮੁਤਾਬਕ ਵੀ ਡਰਾਈਵਿੰਗ ਲਾਈਨ ਦੇ ਵਿੱਚ ਸਾਡੇ ਕੋਲੇ ਬਹੁਤ ਤਾਦਾਦ ਦੇ ਵਿੱਚ ਡਰਾਈਵਰ ਜਮਾਤ ਆ, ਔਰ ਨਾਲ ਜਿਹੜੇ ਕੰਡਕਟਰ ਜਾਂ ਹੋਰ ਵੀ ਕਿਤੇ ਕੰਮ ਕਰਦੇ ਆ, ਉਹਨਾਂ ਨੇ ਵੀ ਦੂਰ ਦੁਰਾਡੇ ਕਿਤੇ ਵਿਆਹ ਸ਼ਾਦੀ ਜਾਣਾ, ਕਾਰਾਂ ਲੈ ਕੇ ਜਾਂਦੇ ਅਸੀਂ, ਗੱਡੀਆਂ ਲੈ ਕੇ ਜਾਂਦੇ ਆ। ਸਾਨੂੰ ਇਹ ਦਿੱਕਤ ਆ ਰਹੀ ਆ ਵੀ ਇਸ ਕਾਨੂੰਨ ਦੇ ਨਾਲ ਆ ਜਿਹੜਾ ਬਹੁਤ ਜ਼ਿਆਦਾ ਜਿਹੜਾ ਡਰਾਈਵਰ, ਇੱਥੋਂ ਤੱਕ ਮੈਂ ਕਹਿ ਸਕਦਾ ਵੀ ਡਰਾਈਵਰ ਡਰਾਈਵਰੀ ਕਰਨ ਤੋਂ ਮਜਬੂਰ ਹੋ ਜਾਊਗਾ ਵੀ ਉਹਨੂੰ ਛੱਡਣੀ ਪੈ ਜਾਊਗੀ ਡਰਾਈਵਰੀ। ਉਹਦਾ ਪਰਿਵਾਰ ਵੀ ਕਹਿ ਰਿਹਾ, ਇਹ ਕਾਨੂੰਨ ਸੁਣਨ ਲੱਗਿਆ ਕਹਿ ਰਿਹਾ, ਜਿੱਦਣ ਲਾਗੂ ਕਰਤਾ ਜਾਂ ਧੱਕਾ ਹੋਇਆ ਉਸ ਦਿਨ ਤੋਂ ਤਾਂ ਉਹਨੇ ਡਰਾਈਵਰੀ ਨਹੀਂ ਕਰਨੀ, ਕਿਉਂਕਿ ਇੰਨੀ ਸਜ਼ਾ ਜੇਕਰ ਉਹ ਚੱਕ ਕੇ ਮਰੀਜ਼ ਨੂੰ ਲੈ ਕੇ ਜਾਂਦਾ, ਐਕਸੀਡੈਂਟ ਦੇ ਵਿੱਚ ਕਿਸੇ ਨੂੰ ਲੈ ਕੇ ਜਾਂਦਾ, ਫਸਟ ਏਡ ਵੀ ਦਵਾਉਂਦਾ ਤਾਂ ਵੀ ਉਹਨੂੰ ਸਜ਼ਾ ਹੈ। ਜੇਕਰ ਅਚਨਚੇਤ ਭਾਵੇਂ ਮਰਨ ਵਾਲੇ ਦਾ ਕਸੂਰ ਹੋਵੇ ਜਾਂ ਫੱਟੜ ਹੋਣ ਵਾਲੇ ਦਾ ਕਸੂਰ ਹੋਵੇ, ਸਜ਼ਾ ਜਿਹੜੀ ਡਰਾਈਵਰ ਨੂੰ ਦਿੱਤੀ ਜਾਊਗੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਦੋਂ ਇੱਦਾਂ ਤੁਸੀਂ ਮੰਗ ਦੇ ਵਾਸਤੇ ਤੁਸੀਂ ਅ- ਅੱਗੇ ਆਉਂਦੇ ਹੋ ਤਾਂ?
ਲੋਕਾਂ ਨੂੰ ਇਹ ਆ ਵੀ ਕਾਨੂੰਨ ਹੈ ਜਿਹੜਾ ਉਹ ਪਬਲਿਕ ਦੀ ਸਹਿਮਤੀ ਨਾਲ, ਲੋਕਾਂ ਦੀ ਸਹਿਮਤੀ ਨਾਲ ਥੋਪਿਆ ਨਹੀਂ ਜਾਣਾ ਚਾਹੀਦਾ, ਬਣਾਉਣਾ ਚਾਹੀਦਾ ਕਾਨੂੰਨ। ਜੇ ਕੋਈ ਬਣਾਉਣਾ, ਪਹਿਲੀ ਗੱਲ ਤਾਂ ਜੇ ਐਡਾ ਕੋਈ ਆਪਣੇ ਕੋਲ ਸਹੂਲਤ ਹੈ ਨਹੀਂ ਕੋਈ ਸੜਕਾਂ ਦੀ ਜਾਂ ਉੱਦਾਂ ਦੀ ਜਾਂ ਕੋਈ ਡਾਕਟਰੀ ਲਾਈਨ 'ਚ ਕਹਿ ਦਈਏ ਵੀ ਇੰਨੇ ਬਹੁਤ ਕਾਮਯਾਬ ਨਹੀਂ, ਪਹਿਲਾਂ ਇਹਨੂੰ ਸੈਟਿੰਗ ਕਰਨੀ ਚਾਹੀਦੀ ਸਾਰੀ। ਉਦੋਂ ਬਾਅਦ ਦੇ ਵਿੱਚ ਸਾਰੀਆਂ ਟਰੇਡ ਯੂਨੀਅਨਾਂ ਨੂੰ, ਕਿਸਾਨਾਂ ਨੂੰ, ਹੋਰ ਲੋਕਾਂ ਨੂੰ, ਪਬਲਿਕ ਦੇ ਵਿਚਾਰ ਲੈ ਕੇ ਫਿਰ ਇੱਦਾਂ ਦਾ ਕੋਈ ਕਾਨੂੰਨ ਆ ਜਿਹੜਾ ਉਹ ਢਿੱਲ ਮੱਠ ਵਾਲਾ ਜਾਂ ਕੋਈ ਉੱਦਾਂ ਦਾ ਕਾਨੂੰਨ ਆ ਜਿਹੜਾ ਉਹ ਸੋਧ ਦੇ ਵਿੱਚ ਲਿਆਉਣਾ ਚਾਹੀਦਾ ਸੀਗਾ। ਬਿਲਕੁਲ ਭਾਰਤ ਸਰਕਾਰ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਧੱਕਾ ਕੀਤਾ, ਇਹ ਕਾਨੂੰਨ ਲਾਇਆ ਨਹੀਂ ਜਾ ਰਿਹਾ, ਥੋਪਿਆ ਜਾ ਰਿਹਾ। ਪਬਲਿਕ ਸਾਡੀ ਸਪੋਰਟ ਤੇ ਆ ਜੀ, ਹਰ ਗੱਲ ਦੇ ਵਿੱਚ ਜੋ ਵੀ ਅਸੀਂ ਐਕਸ਼ਨ ਕਰਦੇ ਆ ਪਬਲਿਕ ਦਾ ਸਾਨੂੰ ਬਹੁਤ ਵੱਡਮੁੱਲਾ ਯੋਗਦਾਨ ਆ, ਬਹੁਤ ਵੱਡਾ ਸਮਰਥਨ ਆ। ਇੱਧਰ ਬੱਸ ਅੱਡੇ 'ਚ ਜਾ ਕੇ ਵੇਖ ਲਓ, ਕੋਈ ਵੀ ਐਸਾ ਸਰੀਰ ਨਹੀਂ ਜਿਹੜਾ ਬੱਸ ਨੂੰ ਲੋੜਦਾ ਹੋਵੇ ਵੀ ਅੱਜ ਬੱਸ ਆਵੇ ਤੇ ਅਸੀਂ ਬੱਸ ਤੇ ਚੜ੍ਹ ਕੇ ਜਾਣਾ, ਕਿਉਂਕਿ ਘਰਾਂ ਦੇ ਵਿੱਚ ਹਰੇਕ ਬੰਦਾ ਆਰਾਮ ਨਾਲ ਬੈਠਾ ਦੇਖ ਰਿਹਾ ਔਰ ਨਾਲ ਸਪੋਰਟ ਕਰ ਰਿਹਾ। ਜਿੱਥੇ ਸੰਘਰਸ਼ ਆ ਉੱਥੇ ਪਬਲਿਕ ਪਹੁੰਚ ਰਹੀ ਆ ਆਪੋ ਆਪਣੇ ਵਹੀਕਲਾਂ ਤੇ, ਭਾਵੇਂ ਤੁਰ ਕੇ ਪਹੁੰਚਣਾ ਪਵੇ। ਬਹੁਤ ਵੱਡੀ ਸਪੋਰਟ ਆ, ਮੈਂ ਉਹਨਾਂ ਦਾ ਰਿਣੀ ਆ, ਧੰਨਵਾਦੀ ਆ ਪਬਲਿਕ ਦਾ।
ਪੀਆਰਟੀਸੀ ਤੇ ਰੋਡਵੇਜ਼ ਦੀਆਂ ਬੱਸਾਂ ਰਾਤ ਕਿੰਨੇ ਵਜੇ ਤੋਂ ਬੰਦ ਨੇ?
ਦੇਖੋ ਜੀ, ਰਾਤ ਬਾਰਾਂ ਵਜੇ ਤੋਂ ਸਾਡੀ ਇਹ ਜਿਹੜੀ ਸਟ੍ਰਾਈਕ ਆਰੰਭ ਹੋ ਗਈ ਆ ਔਰ ਅੱਜ ਦੇ ਬਾਰਾਂ ਵਜੇ ਤੱਕ ਰਾਤ ਤੱਕ ਚੱਲਣੀ ਆ। ਔਰ ਇਹਦੇ ਨਾਲ ਹੀ ਅਸੀਂ ਜਿਹੜੀਆਂ ਕੱਲ੍ਹ ਗੱਡੀਆਂ ਜਿਹੜੀਆਂ ਬਾਹਰ ਵਾਲੀਆਂ ਸੀ ਉਹ ਸਾਰੀਆਂ ਵਾਪਸ ਡਿਪੂ ਦੇ ਵਿੱਚ ਆ ਗਈਆਂ। ਦੇਖ ਲਓ ਪਿੱਛੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਡਿਪੂ ਆ ਉਹਨਾਂ ਦੇ ਵਿੱਚ ਜਿੰਨੀਆਂ ਸਾਡੇ ਵਹੀਕਲ ਆ, ਬੱਸਾਂ ਉਹ ਖੜੀਆਂ। ਇੱਧਰ ਪ੍ਰਾਈਵੇਟ ਵੀ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ, ਉਹਨਾਂ ਨੇ ਵੀ ਜਿਹੜੀਆਂ ਇਹ ਚੀਜ਼ ਨੂੰ ਸਮਝਿਆ ਹੈ।
ਹਾਂਜੀ, ਅੱਜ ਦੀ ਟ੍ਰੇਡ ਯੂਨੀਅਨ ਜਿਹੜੀ ਹੜਤਾਲ ਕਰ ਰਹੀ ਹੈ, ਤੁਹਾਡਾ ਕੀ ਸਮਰਥਨ ਹੈ ਤੇ ਕੀ ਮੰਗਾਂ ਉਹਨਾਂ ਦੀਆਂ ਜੀ?
ਇਹ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਸ ਵੱਲੋਂ ਸੋਲਾਂ ਫਰਵਰੀ ਦਾ ਭਾਰਤ ਬੰਦ ਦਾ ਸੱਦਾ ਸੀ। ਇਹਦੇ ਵਿੱਚ ਦੇਸ਼ ਦੀਆਂ ਤਮਾਮ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਜਥੇਬੰਦੀਆਂ ਉਹ ਵੀ ਸਪੋਰਟ ਦੇ ਵਿੱਚ ਆਈਆਂ ਔਰ ਅੱਜ ਸਮੁੱਚੇ ਦੇਸ਼ ਦੇਸ਼ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਭਾਰਤ ਜਿਹੜਾ ਉਹ ਬੰਦ ਕੀਤਾ ਗਿਆ। ਇਹਦੇ ਵਿੱਚ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਜਿਹੜੀਆਂ ਮੰਗਾਂ ਹੈਗੀਆਂ, ਐਮਐਸਪੀ ਦਿੱਤਾ ਜਾਵੇ, ਉਹਨੂੰ ਕਾਨੂੰਨੀ ਲੀਗਲ ਕਾਨੂੰਨ ਜਿਹੜਾ ਉਹਨੂੰ ਬਣਾਇਆ ਜਾਂ ਲੀਗਲ ਗਰੰਟੀ ਕੀਤੀ ਜਾਵੇ ਐਮਐਸਪੀ ਦੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਕਿਸਾਨੀ ਅੰਦੋਲਨ ਦੀਆਂ ਕੁਝ ਜਿਹੜੀਆਂ ਮੰਗਾਂ ਰਹਿ ਗਈਆਂ ਸੀ ਬਾਕੀ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਤੇ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਲਗਾਈ ਜਾਵੇ। ਇਸ ਤੋਂ ਬਿਨਾਂ ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੰਟਰੈਕਟ ਬੇਸ ਤੇ ਠੇਕੇਦਾਰੀ ਸਿਸਟਮ ਹੈ ਭਰਤੀ ਦਾ, ਉਹਨੂੰ ਬੰਦ ਕਰਕੇ ਪੱਕੀ ਤੇ ਸਰਕਾਰੀ ਰੈਗੂਲਰ ਭਰਤੀ ਕੀਤੀ ਜਾਵੇ, ਮਜ਼ਦੂਰਾਂ ਦੀ ਦਿਹਾੜੀ ਹਜ਼ਾਰ ਰੁਪਈਆ ਕੀਤੀ ਜਾਵੇ, ਨਰੇਗਾ ਦੋ ਸੌ ਦਿਨ ਦਿੱਤੀ ਜਾਵੇ ਤੇ ਜਿਹੜੇ ਕਾਨੂੰਨ ਮਜ਼ਦੂਰ ਲੜ ਕੇ ਜਿਨ੍ਹਾਂ ਨੇ ਕਿਰਤ ਕਾਨੂੰਨ ਪ੍ਰਾਪਤ ਕੀਤੇ ਸੀਗੇ, ਉਹਨਾਂ ਨੂੰ ਖਤਮ ਕਰਕੇ ਸਰਕਾਰ ਜਿਹੜੀ ਇਹ ਲੇਬਰ ਕੋਡ ਲੈ ਕੇ ਆਈ ਆ, ਉਹਨਾਂ ਨੂੰ ਖਤਮ ਕੀਤਾ ਜਾਵੇ। ਇਹਦੇ ਨਾਲ ਹੀ ਜਿਹੜੀ ਨਵੀਂ ਸਿੱਖਿਆ ਨੀਤੀ ਲਿਆਂਦੀ ਗਈ ਹੈ, ਸਿੱਖਿਆ ਨੂੰ ਕਾਰਪੋਰੇਟ ਦੇ ਹੋਰ ਹਵਾਲੇ ਕਰਨ ਵਾਸਤੇ ਤੇ ਸਿੱਖਿਆ ਦਾ ਭਗਵਾਂਕਰਨ ਕਰਨ ਵਾਸਤੇ ਉਹ ਲਿਆਂਦੀ ਹੈ, ਉਹ ਨਿਊ ਨਿਊ ਐਜੂਕੇਸ਼ਨ ਪਾਲਿਸੀ ਰੱਦ ਕੀਤੀ ਜਾਵੇ। ਹਿੱਟ ਐਂਡ ਰਨ ਕਾਨੂੰਨ ਜਿਹੜਾ ਮੋਦੀ ਸਰਕਾਰ ਲੈ ਕੇ ਆਈ ਆ, ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਪੂਰੇ ਸਾਰੇ ਵਰਗਾਂ ਦੀਆਂ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਬਹੁਤ ਵੱਡੀ ਪੱਧਰ ਤੇ ਲੋਕਾਂ ਦਾ ਸਮਰਥਨ ਮਿਲਿਆ। ਅੱਜ ਇਸੇ ਕਾਲ ਤੇ ਜਿਹੜਾ ਮੋਗਾ ਸ਼ਹਿਰ ਆ ਮੁਕੰਮਲ ਬੰਦ ਹੈਗਾ ਤੇ ਗਿਆਰਾਂ ਵਜੇ ਥੋੜੇ ਸਮੇਂ ਦੇ ਵਿੱਚ ਹੀ ਦੋ ਘੰਟਿਆਂ 'ਚ ਇੱਥੇ ਪੂਰਾ ਜਿਹੜਾ ਜਿਹੜਾ ਇਕੱਠ ਹੋ ਜਾਣਾ, ਇੱਥੇ ਜਾਮ ਲੱਗ ਜਾਣਾ ਤੇ ਇੱਥੇ ਸਟੇਜ ਜਿਹੜੀ ਹੈ ਚਾਲੂ ਕੀਤੀ ਜਾਊਗੀ।
ਸਰਕਾਰ ਨੂੰ ਦੇਖਿਆ ਜਾਵੇ ਤਾਂ ਸਰਕਾਰ ਨੂੰ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਣਾ, ਪਰ ਆਪਣਾ ਜਨਜੀਵਨ ਜਿਹੜਾ ਉਹ ਵਿਅਸਤ ਹੋ ਰਿਹਾ ਹੈ।
ਦੇਖੋ, ਇਹਦੇ ਨਾਲ ਸਾਰਾ ਦੇਸ਼ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਰਕਾਰ ਦੀਆਂ ਨਿੱਜੀਕਰਨ ਦੀਆਂ ਪਾਲਿਸੀਆਂ ਤੇ ਸਰਕਾਰ ਜੋ ਧਾਰਮਿਕ ਪੱਤਾ ਖੇਡ ਰਹੀ ਹੈ ਫਿਰਕੂਵਾਦ ਦਾ, ਇਹਦੇ ਖਿਲਾਫ ਆ ਸਮੁੱਚਾ ਦੇਸ਼ ਤੇ ਸਮੁੱਚਾ ਦੇਸ਼ ਧਰਮ ਨਿਰਪੱਖਤਾ ਦੀ ਗੱਲ ਕਰਦਾ। ਸਮੁੱਚਾ ਦੇਸ਼ ਦੇਸ਼ ਦੀਆਂ ਜਿਹੜੀਆਂ ਸੰਪਤੀ ਹੈਗੀ ਆ, ਜਲ, ਜੰਗਲ, ਜ਼ਮੀਨ, ਸਰਕਾਰੀ ਮਹਿਕਮੇ, ਉਹਨਾਂ ਨੂੰ ਬਚਾਉਣ ਦੀ ਜਿਹੜੀ ਮੰਗ ਕਰਦਾ, ਪਰ ਸਰਕਾਰ ਉਲਟੇ ਪਾਸੇ ਇੱਕ ਤਾਂ ਭਗਵਾਂਕਰਨ ਕਰ ਰਹੀ ਆ, ਫਿਰਕੂਵਾਦ ਫੈਲਾ ਰਹੀ ਆ, ਪੂਰੇ ਦੇਸ਼ ਦੇ ਵਿੱਚ ਜਾਤ ਤੇ ਧਰਮ ਦੇ ਨਾਂ ਤੇ ਜਿਹੜਾ ਦੰਗੇ ਫਸਾਦ ਕਰਵਾ ਰਹੀ ਹੈਗੀ ਆ ਤੇ ਪੂਰਾ ਦੇਸ਼ ਕਾਰਪੋਰੇਟ ਦੇ ਹਵਾਲੇ ਕਰ ਰਹੀ ਆ। ਸਰਕਾਰ ਉਲਟ ਕੰਮ ਕਰ ਰਹੀ ਆ ਤੇ ਲੋਕ ਜਿਹੜੇ ਆ ਉਹ ਉਲਟ ਚੱਲ ਰਹੇ ਆ। ਇਸ ਕਰਕੇ ਲੋਕ ਇਹ ਮੈਸੇਜ ਦੇਣਾ ਚਾਹੁੰਦੇ ਆ ਇਕੱਠੇ ਹੋ ਕੇ ਕਿ ਅੱਜ ਅਸੀਂ ਬੰਦ ਕਰਕੇ ਸਮੁੱਚੇ ਪੱਧਰ ਦੇਸ਼ ਪੱਧਰ ਤੇ ਮੈਸੇਜ ਦੇਣਾ ਚਾਹੁੰਦੇ ਆ ਕਿ ਸਰਕਾਰ ਦੀਆਂ ਨੀਤੀਆਂ ਦੇ ਨਾਲ ਅਸੀਂ ਜਿਹੜਾ ਸਹਿਮਤ ਨਹੀਂ ਹੈਗੇ। ਔਰ ਅੱਜ ਦਾ ਜਿਹੜਾ ਭਾਰਤ ਬੰਦ ਹੈਗਾ, ਇਹ ਅਗਲੇ ਸੰਘਰਸ਼ ਦਾ ਪਹਿਲਾ ਪੜਾਅ। ਇਸ ਬੰਦ ਤੋਂ ਬਾਅਦ ਪਰਸੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਸੰਘਰਸ਼ ਦੇ ਅਗਲੇ ਪੜਾਅ ਦਾ ਜਿਹੜਾ ਉਹ ਐਲਾਨ ਕੀਤਾ ਜਾਊਗਾ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਮੋਗੇ ਚੌਂਕ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਸਾਡੇ ਇਕੱਲੇ ਪੰਜਾਬ ਦੀਆਂ ਨਹੀਂ, ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ ਸੰਘਰਸ਼ਾਂ ਦੇ ਰਾਹ ਪਈਆਂ, ਕੋਈ ਵੀ ਸੰਤੁਸ਼ਟ ਨਹੀਂ ਸਰਕਾਰਾਂ ਤੋਂ। ਔਰ ਖਾਸ ਕਰਕੇ ਜਿਹੜਾ ਅੱਗੇ ਇੱਕ ਭਰੋਸਾ ਹੁੰਦਾ ਸੀ ਲੋਕਾਂ ਨੂੰ ਵੀ ਜਿਹੜੀ ਗੱਲ ਪ੍ਰਧਾਨ ਮੰਤਰੀ ਨੇ ਕਹਿਤੀ ਜਾਂ ਮੁੱਖ ਮੰਤਰੀ ਨੇ ਕਹਿਤੀ ਉਹ ਪੱਕੀ ਆ, ਉਹਦੇ ਤੇ ਭਰੋਸਾ ਕੀਤਾ ਜਾਂਦਾ ਸੀ। ਔਰ ਜਿਹੜਾ ਹੁਣ ਇਹੋ ਜਿਹਾ ਸਮਾਂ ਆ ਗਿਆ ਵੀ ਸਰਕਾਰਾਂ ਕਹਿੰਦੀਆਂ ਕੁਛ ਹੈ ਤੇ ਕਰਦੀਆਂ ਕੁਛ ਹੈ, ਮੈਨੀਫੈਸਟੋ 'ਚ ਕੁਛ ਪਾਇਆ ਹੁੰਦਾ, ਕਰਦੀਆਂ ਕੁਛ ਹੈ। ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਤੇ ਸਾਰੇ ਮੁਲਾਜ਼ਮਾਂ ਨੂੰ ਲੰਬਾ ਸਮਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ, ਜਿਹੜੀਆਂ ਮੰਗਾਂ ਸਰਕਾਰ ਨੇ ਮੰਗੀਆਂ ਇੰਟਰਨੈਸ਼ਨਲ ਪੱਧਰ ਤੇ ਮੰਨਣ ਦੀ ਸ਼ਲਾਘਾ ਜਿੱਥੇ ਹੋਈ ਸੀ, ਉੱਥੇ ਹੁਣ ਫੇਰ ਤੋਏ ਤੋਏ ਹੋਈ ਜਾਂਦੀ ਹੈ ਕਿ ਸਾਰੀਆਂ ਮੰਗੀਆਂ ਵੀ ਮੰਨਾਂ ਮੰਗਾਂ ਤੋਂ ਜੇ ਪ੍ਰਧਾਨ ਮੰਤਰੀ ਮੁੱਕਰ ਜੇ, ਸੈਂਟਰ ਮੁੱਕਰ ਜੇ, ਤੇ ਫਿਰ ਭਰੋਸਾ ਕਿਹਦਾ ਰਹੂਗਾ? ਇੱਥੋਂ ਤੱਕ ਇਹ ਲੱਗਦਾ ਹੈ ਵੀ ਫਿਰ ਵਿਸ਼ਵਾਸ ਕਿਹਦੇ ਤੇ ਕੀਤਾ ਜਾਵੇ।
ਸੋ ਅਜੇ ਉਹ ਪਰਚੇ ਵੀ ਉਸੇ ਤਰ੍ਹਾਂ ਖੜ੍ਹੇ ਆ ਜਿਹੜੇ ਉਸ ਸਮੇਂ ਕਿਸਾਨਾਂ ਤੇ ਜਾਂ ਮਜ਼ਦੂਰਾਂ ਤੇ ਹੋਏ ਸੀ, ਔਰ ਜਿਹੜੀ ਐਮ ਐਸ ਪੀ ਦਾ ਰੇੜਕਾ ਉਹ ਵੀ ਉੱਥੇ ਫਸਿਆ ਹੋਇਆ। ਔਰ ਕਿਸੇ ਨਾਲ ਵੀ ਜਿਹੜਾ ਸਰਕਾਰ ਦਾ ਇਹ ਲੱਗਦਾ ਵੀ ਕਾ ਖਾਲੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਸਰਕਾਰਾਂ ਚੱਲ ਰਹੀਆਂ। ਇਸੇ ਤਰ੍ਹਾਂ ਜਿਹੜਾ ਸਾਡਾ ਮਸਲਾ ਹੈ, ਪਿਛਲੇ ਤੀਹ ਸਾਲ ਤੋਂ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਕੋਲੇ ਚਾਲੀ ਚਾਲੀ ਸਾਲ ਦਾ, ਤੀਹ ਤੀਹ ਸਾਲ ਦਾ ਤਜਰਬਾ ਹੈ ਜਿੱਥੇ ਲੋਕਾਂ ਨੂੰ ਮੁੱਢਲੀ ਸਿਹਤ ਸੇਵਾ ਦੇਣ ਦਾ। ਔਰ ਹਰ ਪਾਰਟੀ, ਹਰ ਸਰਕਾਰ ਮੈਨੀਫੈਸਟੋ ਦੇ ਵਿੱਚ ਵੀ ਪਾਉਂਦੀ ਹੈ ਤੇ ਸਾਡੇ ਨਾਲ ਵਾਅਦਾ ਵੀ ਕਰਦੀ ਹੈ ਵੀ ਅਸੀਂ ਆਉਣ ਸਾਰ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ। ਹਾਲਾਂਕਿ ਸਾਡੀ ਇਹੋ ਜਿਹੀ ਸਮੱਸਿਆ ਕਿ ਸਰਕਾਰ ਦਾ ਪੰਜ ਪੈਸੇ ਵੀ ਉਹਦੇ ਤੇ ਖਰਚਾ ਨਹੀਂ ਹੁੰਦਾ। ਵੀ ਸਿਰਫ ਅਸੀਂ ਇਹ ਵੀ ਮੰਨਿਆ ਵੀ ਜੇ ਤੁਸੀਂ ਮੰਨਦੇ ਹੋ ਸਾਡੀ ਟ੍ਰੇਨਿੰਗ ਨੂੰ, ਨਹੀਂ ਮੰਨਦੇ ਟ੍ਰੇਨਿੰਗ ਨਵੇਂ ਸਿਰਿਓਂ ਵੀ ਲੈਣ ਨੂੰ ਤਿਆਰ ਹੈ, ਲੇਕਿਨ ਵਾਅਦੇ ਕਰਕੇ ਉਹਦੇ ਤੋਂ ਵੀ ਭੱਜ ਜਾਂਦੇ ਆ। ਔਰ ਜਦੋਂ ਚਾਹੇ ਅਫਸਰ ਹੈ, ਚਾਹੇ ਪ੍ਰਸ਼ਾਸਨ ਹੈ, ਚਾਹੇ ਸਰਕਾਰ ਹੈ, ਉਹ ਇਹ ਮੰਨਦੇ ਆ ਕਿ ਤੁਹਾਡੇ ਬਿਨਾਂ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਜਿੰਨੀ ਸਾਡੇ ਦੇਸ਼ ਦੀ ਆਬਾਦੀ ਹੈ ਤੇ ਲੋਕਾਂ ਨੂੰ ਜਿਹੜੀ ਸਿਹਤ ਸੇਵਾ ਹੈ, ਸਿਰਫ ਸਰਕਾਰ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਸਿਰਫ ਵੀਹ ਪਰਸੈਂਟ ਲੋਕਾਂ ਨੂੰ ਸਿਹਤ ਸੇਵਾ ਦੇ ਸਕੀ ਹੈ। ਅੱਸੀ ਪਰਸੈਂਟ ਜਿਹੜੇ ਲੋਕ ਹੈ ਉਹਨਾਂ ਦੀ ਫਸਟ ਏਡ ਸਾਡੇ ਤੇ ਨਿਰਭਰ ਹੈ। ਸੋ ਸਾਡੇ ਤੋਂ ਇਲਾਵਾ ਜਿਹੜੇ ਵਰਗ ਨੂੰ ਵੀ ਲੈ ਲਓ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਨਿਯੁਕਤੀ ਪੱਤਰ ਦਿੱਤੇ, ਉਹ ਵੀ ਜਾਅਲੀ ਸਾਬਤ ਹੋਏ, ਪੱਕੀ ਨੌਕਰੀ ਵਾਲੀ ਗਰੰਟੀ ਵੀ ਨਹੀਂ ਰਹੀ। ਹੁਣ ਕਿਹਦੇ ਤੇ ਭਰੋਸਾ ਕਰੀਏ?
ਡਾਕਟਰ ਸਾਹਿਬ, ਜੇ ਆਪਾਂ ਦਿੱਲੀ ਅੰਦੋਲਨ ਦੀ ਗੱਲ ਕਰੀਏ, ਲੋਕ ਸੜਕਾਂ ਰੋਕਦੇ ਹੁੰਦੇ, ਉੱਥੇ ਤੇ ਕੇਂਦਰ ਸਰਕਾਰ ਕੰਧ ਕੱਢੀ ਬੈਠੀ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਬਗਾਨੇ ਦੇਸ਼ ਦੇ ਵਿੱਚ ਅਸੀਂ ਜਾਣਾ ਹੋਵੇ। ਇੱਕ ਪਾਸੇ ਤਾਂ ਇਹ ਪ੍ਰਚਾਰ ਹੁੰਦਾ ਬਈ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਤੇ ਦੂਜੇ ਪਾਸੇ ਹਰਿਆਣੇ ਦੇ ਵਿੱਚ ਵੜਨਾ ਪੰਜਾਬੀਆਂ ਵਾਸਤੇ ਜਿਹੜਾ ਉਹ ਮੁਨਾਸਬ ਨਹੀਂ ਸਮਝਿਆ ਜਾਂਦਾ, ਉਹਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇੱਕ ਪਾਸੇ ਸਰਕਾਰਾਂ ਪ੍ਰਚਾਰ ਕਰਦੀਆਂ ਵੀ
ਫਿਰ ਜੇ ਦੇਖਿਆ ਜਾਵੇ ਡਾਕਟਰ ਸਾਹਿਬ, ਜੇ ਜਿਹੜੇ ਆ ਸਾਡੇ ਕਿਸਾਨ ਤੇ ਮਜ਼ਦੂਰ ਵੀਰ ਇੱਥੋਂ ਗਏ ਆ, ਉਹ ਪੰਜਾਬ ਦੀ ਧਰਤੀ ਤੇ ਬੈਠੇ ਆ ਤੇ ਹਮਲੇ ਕ- ਸਰਕਾਰ ਕਰ ਰਹੀ ਹਰਿਆਣੇ ਦੀ ਤੇ ਪੰਜਾਬ ਸਰਕਾਰ ਨੇ ਚੁੱਪ ਧਾਰੀ ਹੋਈ ਆ, ਕਿਵੇਂ ਲੱਗਦਾ?
ਇਹ ਸਾਰੇ ਰਲੇ ਮਿਲੇ ਆ ਜੀ। ਸਿਰਫ ਇਹ ਹੈਗਾ ਵੀ ਕੋਈ ਰੌਲਾ ਵੱਧ ਪਾ ਲੈਂਦਾ ਤੇ ਕੋਈ ਅੰਦਰ ਖਾਤੇ ਹੈ। ਅਸਲ ਦੇ ਵਿੱਚ ਸਾਰੇ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਹੱਥ ਠੋਕੇ ਆ, ਕਾ ਕਾਰਪੋਰੇਟ ਘਰਾਣਿਆਂ ਦੇ ਸਾਰੇ ਹੀ ਗੁਲਾਮ ਹੈ, ਚਾਹੇ ਸੈਂਟਰ ਹੈ, ਚਾਹੇ ਪੰਜਾਬ ਹੈ, ਚਾਹੇ ਜਿੰਨੀਆਂ ਵੀ ਸਿਆਸੀ ਪਾਰਟੀਆਂ, ਉਹ ਜਦੋਂ ਸਰਕਾਰ ਕਿਸੇ ਦੀ ਆਉਂਦੀ ਹੈ ਉਹ ਪਹਿਲਾਂ ਹੀ ਉਦੋਂ ਖਰੀਦ ਲੈਂਦੇ।